ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਸਵਰਨ ਸਿੰਘ ਹੈ, ਪਿੰਡ ਮੇਰਾ ਬਰਮਾਲ ਜੱਟਾਂ।
ਤੇ ਜਿਹੜਾ ਹੜ੍ਹ ਦੇ ਨਾਲ ਨੁਕਸਾਨ ਹੋਇਆ ਸੀ, ਤੁਹਾਡੀ ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ ਸੀ?
ਕੋਈ ਅੱਠ ਨੌਂ ਕਿੱਲੇ ਹੋਈ ਖਰਾਬ।
ਤੇ ਉਹਦਾ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਗਿਆ, ਤੇ ਕਿਆ ਤੁਹਾਨੂੰ ਮੁਆਵਜ਼ਾ ਮਿਲਿਆ?
ਹਾਂ, ਮੁਆਵਜ਼ਾ ਮੁਆਵਜ਼ਾ ਮਿਲ ਗਿਆ ਜੀ।
ਕੋਈ ਕੋਈ ਵਿਚੋਲੀਆ ਵਿੱਚ ਤਾਂ ਨਹੀਂ ਪਿਆ?
ਕਿਹੜੇ?
ਨਹੀਂ ਨਹੀਂ, ਕੋਈ ਵਿਚੋਲੀਆ ਨਹੀਂ ਪਿਆ।
ਪੈਸੇ ਪੂਰੇ ਮਿਲੇ ਤੁਹਾਨੂੰ?
ਪੈਸੇ ਪੂਰੇ ਦਸ ਹਜ਼ਾਰ ਕਿੱਲੇ ਸਾਨੂੰ ਦੇ ਦਿੱਤਾ।
ਅਹ ਕਿੰਨ ਕਿੰਨੇ ਏਕੜ ਦਾ ਨੁਕਸਾਨ ਹੋਇਆ ਤੁਹਾਡਾ?
ਅੱਠ ਨੌਂ ਕਿੱਲੇ ਦਾ ਹੋਇਆ ਇਹਨਾਂ।
ਪ੍ਰਤੀ ਏਕੜ ਕਿੰਨਾ ਮਿਲਿਆ?
ਦਸ ਹਜ਼ਾਰ ਰੁਪਏ।
ਸੰਤੁਸ਼ਟ ਹੋ ਸਰਕਾਰ?
ਬਿਲਕੁਲ ਸਹੀ।
ਸਰਕਾਰ ਤੇ ਕਹਿੰਦੀ ਹੈ ਕਿ ਆਪਾਂ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦਿੱਤਾ।
ਦੇਖੋ, ਵੀਹ ਹਜ਼ਾਰ ਕੁਛ ਉਹਦੇ ਉਹਦੇ ਨਾਲ ਨਾ, ਖਰਾਬੇ ਨਾਲ ਨਾ, ਜੇ ਸੌ ਪਰਸੈਂਟ ਖਰਾਬਾ ਉਹਦੇ ਵੀਹ ਹਜ਼ਾਰ ਕਿਹਾ ਸੀ ਨਾ, ਜਿਹੜਾ ਤੀਹ ਤੋਂ ਸੱਤਰ ਤੱਕ ਆ, ਉਹ ਦਸ ਹਜ਼ਾਰ।
ਮੇਰਾ ਨਾਂ ਕਾਬਲ ਸਿੰਘ, ਸਰਪੰਚ ਅਖਵਾੜਾ ਬਰਮਾਲ ਜੱਟਾਂ।
ਤੇ ਭਾਜੀ, ਜਿਹੜਾ ਕਿ ਨੁਕਸਾਨ ਹੋਇਆ ਸੀ ਉਹ ਅ, ਹੜ੍ਹ ਦੇ ਨਾਲ, ਉਹਦੇ ਵਿੱਚ ਤੁਹਾਡੀ ਫਸਲ ਦਾ ਵੀ ਕੋਈ ਨੁਕਸਾਨ ਹੋਇਆ ਸੀ?
ਹਾਂਜੀ ਹਾਂਜੀ, ਸਾਡੀ ਫਸਲ ਦਾ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਜਿਹੜਾ ਮਿਥਿਆ ਮੁਆਵਜ਼ਾ ਉਹ ਮਿਲ ਗਿਆ ਸਾਨੂੰ।
ਕਿੰਨੀ ਫਸਲ ਦਾ ਨੁਕਸਾਨ ਹੋਇਆ ਸੀ ਤੁਹਾਡਾ?
ਸਾਡੇ ਦੋ ਕਿੱਲੇ ਮੇਰੀ ਮਾਲਕੀ ਤੇ ਤਿੰਨ ਕਿੱਲੇ ਠੇਕੇ ਵਾਲੀ ਜ਼ਮੀਨ ਸੀ, ਪੰਜ ਕਿੱਲੇ ਦੇ।
ਤੇ ਕਿੰਨੇ ਕੁ ਪੈਸੇ ਤੁਹਾਨੂੰ ਮੁਆਵਜ਼ੇ ਦੇ ਹਿਸਾਬ ਨਾਲ ਮਿਲੇ?
ਦਸ ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਨਾਲ ਮਿਲਿਆ।
ਤੇ ਜਿਹੜਾ ਸਰਕਾਰ ਨੇ ਮੁਆਵਜ਼ਾ ਦਿੱਤਾ, ਤੁਸੀਂ ਉਹਦੇ ਵਿੱਚ ਸੰਤੁਸ਼ਟ ਹੋ?
ਬਿਲਕੁਲ ਸੰਤੁਸ਼ਟ ਹਾਂ। ਹਾਂ, ਬਿਲਕੁਲ ਸੰਤੁਸ਼ਟ।
ਹਾਂਜੀ, ਆਪਣਾ ਕਿਹੜਾ ਪਿੰਡ ਹੈ ਆਪਣਾ?
ਜਗੀਰ ਸਿੰਘ ਜੀ। ਬਰਮਾਲ ਜੱਟਾਂ।
ਜਿਹੜਾ ਹੜ੍ਹ ਆਇਆ ਸੀਗਾ, ਉਹਦੇ ਨਾਲ ਤੁਹਾਡਾ ਕੋਈ ਨੁਕਸਾਨ ਹੋਇਆ ਸੀਗਾ?
ਹਾਂਜੀ, ਤਿੰਨ ਕਿੱਲੋ ਹੋਇਆ ਜੀ।
ਕਿੰਨਾ ਮੁਆਵਜ਼ਾ ਮਿਲਿਆ ਤੁਹਾਨੂੰ?
ਤੀਹ ਹਜ਼ਾਰ ਰੁਪਇਆ ਜੀ।
ਤੇ
ਸਰਕਾਰ ਸਰਕਾਰ ਨੇ ਜਿਹੜੇ ਪੈਸੇ ਦਿੱਤੇ, ਤੁਸੀਂ ਉਹਨਾਂ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ।
ਕਿੰਨਾ ਨੁਕਸਾਨ ਕਿੰਨਾ ਹੋਇਆ, ਸੌ ਪਰਸੈਂਟ ਹੋਇਆ ਜਾਂ?
ਨਹੀਂ, ਸਾਡਾ ਜੀ ਜੋ ਵੀ ਲਿਖਿਆ ਸਰਕਾਰ ਨੇ ਉਹੀ ਦਾ-
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਬਰਮਾਲ ਜੱਟਾਂ।
ਕਿਹੜਾ ਪਿੰਡ ਹੈ ਆਪਣਾ? ਤੇ ਜਿਹੜਾ ਪਾਣੀ ਦੇ ਨਾਲ ਤੁਹਾਡੇ ਫਸਲਾਂ ਦਾ ਖਰਾਬਾ ਹੋਇਆ ਸੀਗਾ, ਕਿਆ ਤੁਹਾਡਾ ਕਿੰਨਾ ਕੁ ਖਰਾਬਾ ਹੋਇਆ ਸੀਗਾ ਤੁਹਾਡਾ?
ਫਸਲਾਂ ਤੇ ਕਾਫੀ ਖਰਾਬ ਹੋ ਗਈਆਂ ਤੇ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ।
ਤੁਹਾਨੂੰ ਮੁਆਵਜ਼ਾ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਕੁਝ?
ਦਸ ਹਜ਼ਾਰ ਰੁਪਏ ਕਿੱਲੇ ਦਾ ਮਿਲਿਆ।
ਤੇ ਨੁਕਸਾਨ ਕਿੰਨਾ ਕੁ ਹੋਇਆ ਸੀਗਾ?
ਨੁਕਸਾਨ ਤੁਹਾਡਾ ਕਿਆ ਹੋ ਗਿਆ, ਕਿਤੇ ਸੱਠ ਸੱਤਰ ਹਜ਼ਾਰ ਦੀ ਫਸਲ ਨਿਕਲਦੀ ਸੀ ਤੇ ਕਿਸੇ ਦਸ ਦਾ ਬਾਰਾਂ ਹਜ਼ਾਰ ਦੀ ਨਿਕਲੀ ਕਰਦੀ ਸੀ। ਸਾਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ।
ਅੱਛਾ ਜੀ, ਤੇ ਤੁਸੀਂ ਸੰਤੁਸ਼ਟ ਹੋ ਮੁਆਵਜ਼ਾ ਜਿੰਨਾ ਮਿਲਿਆ ਕਿ ਨਹੀਂ ਸੰਤੁਸ਼ਟ? ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਚਾਹੁੰਦੇ ਵੀ ਉਹ ਮੇਰੇ ਵੀ ਸਰਕਾਰ ਨੇ ਦਿੱਤਾ ਹੀ ਇੰਨਾ ਨਾ ਦਸ ਹਜ਼ਾਰ। ਅਸੀਂ ਤਾਂ ਆਖਦੇ ਸੌ ਪਰਸੈਂਟ ਲੈ ਕਰ ਦਿੰਦੇ ਤੇ ਸਿਰਾ ਸਾਡਾ ਗੁਜ਼ਾਰਾ ਪੂਰਾ।
ਆਪਣਾ ਨਾਂ ਜੀ ਬਲਜੀਤ ਸਿੰਘ।
ਪਿੰਡ ਕਿਹੜਾ?
ਪਿੰਡ ਮਾਖਨਪੁਰ, ਪਰ ਰਕਬਾ ਸਾਡੇ ਕੋਲ ਦੌਲਤਗੜ੍ਹ ਦਾ ਜੀ।
ਤੇ ਜਿਹੜਾ ਪਿਛਲੇ ਦਿਨੀ ਜਿਹੜਾ ਹੜ੍ਹ ਆਇਆ ਸੀ, ਉਹਦੇ ਨਾਲ ਤੁਹਾਡੇ ਪੈਲੀ ਬੰਨੇ ਦਾ, ਘਰ ਦਾ ਕੋਈ ਨੁਕਸਾਨ ਹੋਇਆ ਜੀ?
ਬਹੁਤ ਜ਼ਿਆਦਾ ਜੀ, ਪਸ਼ੂ ਵੀ ਰੁੜੇ ਆ, ਚੌਦਾਂ ਪੰਦਰਾਂ ਪਸ਼ੂ ਰੁੜੇ। ਫਿਰ ਪੈਲੀ ਦੇ ਵਿੱਚ ਇਹਨਾਂ ਨਾਲ ਦੜ ਚੜ ਗਿਆ, ਕਸੂ ਚੜ ਗਿਆ ਤੇ ਬਹੁਤ ਬੁਰਾ ਹਾਲ ਹੈ। ਮਤਲਬ ਸਤਾਰਾਂ ਅਠਾਰਾਂ ਕਿੱਲੇ ਗੰਨਾ ਸੀ, ਉਹ ਵੀ ਖਤਮ ਹੋਇਆ। ਸੋਲਾਂ ਸਤਾਰਾਂ ਕਿੱਲੇ ਝੋਨਾ ਸੀ, ਉਹ ਵੀ ਬਿਲਕੁਲ ਖਤਮ ਹੋਇਆ।
ਤੇ ਸਰਕਾਰ ਵੀ ਕਹਿ ਰਹੀ ਹੈ ਕਿ ਪਿਛਲੇ ਦਿਨੀ ਉਹਨਾਂ ਨੇ ਕੁਝ ਕਿਸਾਨਾਂ ਨੂੰ ਪੈਸੇ ਵੀ ਦਿੱਤੇ ਆ, ਮੁਆਵਜ਼ਾ ਦਿੱਤਾ, ਕਿਆ ਤੁਹਾਨੂੰ ਮਿਲਿਆ?
ਨਹੀਂ ਸਰ, ਸਾਨੂੰ ਹਲੇ ਅਦਾਲਤਗੜ੍ਹ ਦਾ ਮੁਆਵਜ਼ਾ ਕੋਈ ਨਹੀਂ ਮਿਲਿਆ ਹੈਗਾ, ਇੱਕ ਰੁਪਈਆ ਵੀ ਕਿਸੇ ਨੂੰ ਵੀ।
ਤੇ ਤੁਹਾਡੇ ਇੱਥੋਂ ਦੀ ਕਿਆ ਰਿਪੋਰਟ ਬਣ ਕੇ ਗਈ ਹੈ?
ਹਾਂਜੀ ਹਾਂਜੀ, ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਮਤਲਬ ਜੋ ਖਰਾਬਾ ਬਣਿਆ ਸੀ ਉਹ ਬਣਾ ਕੇ ਸਾਡੇ ਸਾਈਨ ਵਗੈਰਾ, ਆਧਾਰ ਕਾਰਡ ਤੇ ਬੈਂਕ ਅਕਾਊਂਟ ਲੈ ਲਏ ਆ, ਪਰ ਹਲੇ ਤੱਕ ਮੁਆਵਜ਼ਾ ਇੱਕ ਰੁਪਈਆ ਵੀ ਨਹੀਂ ਪਿਆ ਹੈਗਾ।
ਤੇ ਤੁਹਾਨੂੰ ਕਿੰਨੇ ਪਰਸੈਂਟ ਮੁਆਵਜ਼ਾ ਮਿਲਦਾ ਪਿਆ?
ਸਾਨੂੰ ਸੌ ਪਰਸੈਂਟ ਚਾਹੀਦਾ ਜੀ, ਸੌ ਪਰਸੈਂਟ ਅਦਾਲਤਗੜ੍ਹ ਦਾ ਸੌ ਪਰਸੈਂਟ ਬਣਾਇਆ ਉਹਨਾਂ ਨੇ ਤੇ ਸੌ ਪਰਸੈਂਟ ਹੀ ਚਾਹੀਦਾ ਮਿਲਣਾ।
ਤੇ ਜਿਹੜੇ ਬਾਕੀ ਕਿਸਾਨ ਨੇ ਮਿਲੇ ਆ, ਉਹਨਾਂ ਨੂੰ ਕਈਆਂ ਨੂੰ ਘੱਟ ਵੀ ਮਿਲਿਆ ਆ?
ਹਾਂਜੀ, ਕਈਆਂ ਦਾ ਜੀ ਪੰਜਾਹ ਪਰਸੈਂਟ ਬਣਾਇਆ, ਜਿਵੇਂ ਮਾਖਨਪੁਰ ਹੋ ਗਿਆ, ਤਾਸ਼ ਹੋ ਗਿਆ, ਬਰਮਾਲ ਜੱਟਾਂ ਹੋ ਗਿਆ, ਕਈਆਂ ਦਾ ਪੰਜਾਹ ਪਰਸੈਂਟ ਬਣਿਆ, ਕਈਆਂ ਦਾ ਸੱਤਰ ਬਣਿਆ, ਕਈਆਂ ਦਾ ਸੌ ਬਣਿਆ। ਉਹਨਾਂ ਨੂੰ ਕੁਝ ਕੁਝ ਪੈਸੇ ਮਿਲੇ, ਹਲੇ ਪੂਰੇ ਕੰਪਲੀਟ ਨਹੀਂ ਹੋਏ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਸਰਕਾਰ ਅੱਗੇ ਇਹੀ ਮੰਗ ਕਰਨੇ ਆ ਵੀ ਅਸੀਂ ਹੁਣ ਅੱਗੇ ਪੈਲੀਆਂ ਆਪਣੀਆਂ ਪੱਧਰ ਕਰਨੀਆਂ, ਸਾਨੂੰ ਮੁਆਵਜ਼ਾ ਜਲਦੀ ਜਲਦੀ ਦਿੱਤਾ ਜਾਵੇ, ਉਹਦੇ ਨਾਲ ਅਸੀਂ ਪੈਲੀ ਆਪਣੀ ਵਾਹ ਕੇ ਆਪਣੀ ਕਣਕ ਬੀਜਣੀ ਸ਼ੁਰੂ ਕਰੀਏ। ਜਿਹੜੀ ਮਾੜੀ ਮੋਟੀ ਪੈਲੀ ਪੱਧਰੀ ਹੋਵੇ, ਚਲੋ ਖਾਣ ਪੀਣ ਵਾਲੀ ਕਣਕ ਤਾਂ ਹੋ ਜੇ। ਇਸ ਕਰਕੇ ਚਲੋ ਗੰਨੇ ਦੀ ਤਾਂ ਬਰਬਾਦੀ ਹੋਈ ਹੋਈ ਆ, ਉਹ ਤਾਂ ਫਸਲ ਉਸੇ ਹਿਸਾਬ ਨਾਲ ਤਿਆਰ ਹੋਏਗੀ।